ਨਮਸਕਾਰ, ਆਰਸਨ ਵੁੱਡਸ ਤੋਂ ਆਸ਼ੀਸ਼ ਮਿੱਤਲ ਅਤੇ ਇਸ ਵੀਡੀਓ ਵਿੱਚ ਮੈਂ ਤੁਹਾਡੇ ਲਈ ਕਰੌਕਰੀ ਯੂਨਿਟਾਂ ਲਏ ਹਨ। ਰਵਾਇਤੀ ਤੌਰ ਤੇ ਕਰੌਕਰੀ ਯੂਨਿਟ ਅਤੇ ਅੱਜਕੱਲ੍ਹ ਡਿਸਪਲੇ ਯੂਨਿਟ ਅਤੇ ਚੀਨ ਦੇ ਕੈਬਨਿਟ ਲੋਕ ਉਹਨਾਂ ਨੂੰ ਬੁਲਾਉਂਦੇ ਹਨ। ਚੀਨ ਚਾਈਨਾ ਵੇਅਰ ਲਈ ਹੈ, ਦੇਸ਼ ਚੀਨ ਲਈ ਨਹੀਂ, ਪਰ ਇਹ ਚਾਈਨਾ ਵੇਅਰ ਹੈ ਜੋ ਆਮ ਤੌਰ ਤੇ ਇਹਨਾਂ ਯੂਨਿਟਾਂ ਵਿੱਚ ਪ੍ਰਦਰਸ਼ਿਤ ਹੁੰਦਾ ਹੈ। ਫਿਰ ਇੱਥੇ ਡਿਸਪਲੇ ਸ਼ੈਲਫ ਅਤੇ ਬੁੱਕ ਸ਼ੈਲਫ ਵੀ ਹਨ। ਤੁਸੀਂ ਇਸ ਦੀ ਵਰਤੋਂ ਕਰ ਸਕਦੇ ਹੋ ਜਿਵੇਂ ਕਿ ਅਤੇ ਕਈ ਵਰਤੋਂ। ਉਹਨਾਂ ਨੂੰ ਇੱਕ ਲਿਵਿੰਗ ਏਰੀਏ ਵਿੱਚ ਇੱਕ ਡਿਸਪਲੇ ਸ਼ੈਲਫ ਦੇ ਰੂਪ ਵਿੱਚ ਰੱਖਿਆ ਜਾ ਸਕਦਾ ਹੈ। ਉਹਨਾਂ ਨੂੰ ਰਸੋਈ ਦੇ ਖੇਤਰ ਵਿੱਚ ਕਰੌਕਰੀ ਯੂਨਿਟਾਂ ਦੇ ਤੌਰ ਤੇ ਵਰਤਿਆ ਜਾਂਦਾ ਹੈ। ਇਸ ਲਈ ਵੱਖ-ਵੱਖ ਵਰਤੋਂ ਅਤੇ ਵੱਖ-ਵੱਖ ਡਿਜ਼ਾਈਨ। ਇਹ ਖੱਬੇ ਤੋਂ ਸੱਜੇ 7 ਫੁੱਟ ਹੈ ਅਤੇ ਇਹ 7.5 ਫੁੱਟ ਖੱਬੇ ਤੋਂ ਸੱਜੇ ਹੈ। ਇਹ 7 ਫੁੱਟ ਉੱਚਾ 2 ਇੰਚ ਛੋਟਾ ਹੈ। ਇਹ 7.5 ਫੁੱਟ ਦਾ ਹੈ। ਇਹ 24 ਇੰਚ ਅੱਗੇ ਤੋਂ ਪਿੱਛੇ ਹੈ। ਇਹ ਅੱਗੇ ਤੋਂ ਪਿੱਛੇ 20 ਇੰਚ ਹੈ। ਇਹ ਚੌੜੇ ਆਕਾਰ ਹਨ। ਹੁਣ ਕਿਸੇ ਵੀ ਕਰੌਕਰੀ ਯੂਨਿਟ ਦੇ ਦੋ ਹਿੱਸੇ ਹੁੰਦੇ ਹਨ, ਹੇਠਲਾ ਖੇਤਰ ਜੋ ਸਟੋਰੇਜ ਏਰੀਆ ਹੁੰਦਾ ਹੈ ਅਤੇ ਉੱਪਰ ਵਾਲਾ ਡਿਸਪਲੇ ਯੂਨਿਟ ਹੁੰਦਾ ਹੈ। ਹੁਣ ਇਹ ਡਿਜ਼ਾਈਨ ਵੱਖ-ਵੱਖ ਹੋ ਸਕਦੇ ਹਨ, ਜਿਵੇਂ ਕਿ ਇਸ ਇੱਕ ਜਾਂ ਇਹ ਇੱਕ ਜਾਂ ਹੋਰ ਬਹੁਤ ਸਾਰੇ ਡਿਜ਼ਾਈਨ ਜੋ ਸਾਡੇ ਕੋਲ ਹਨ, ਪਰ ਮੋਟੇ ਤੌਰ ਤੇ ਦੋ ਹਿੱਸੇ ਬੇਸ ਅਤੇ ਟਾਪ ਹਨ। ਹੁਣ ਇਹਨਾਂ ਡਿਜ਼ਾਈਨਾਂ ਵਿੱਚ ਇਸ ਦੀ ਉਚਾਈ ਹੁਣ ਬੇਸ ਪਾਰਟ, ਜਿਵੇਂ ਕਿ ਮੈਂ ਇਸ ਬਾਰੇ ਗੱਲ ਕਰ ਰਿਹਾ ਹਾਂ, 3 ਫੁੱਟ ਉੱਚਾ ਹੈ ਅਤੇ ਇਹ 2.5 ਫੁੱਟ ਉੱਚਾ ਹੈ, ਅੱਧਾ ਫੁੱਟ 6 ਇੰਚ ਦਾ ਫਰਕ ਹੈ ਅਤੇ ਇਸੇ ਤਰ੍ਹਾਂ ਸਿਖਰ ਤੇ ਫਰਕ ਹੈ। ਦੋਵਾਂ ਇਕਾਈਆਂ ਲਈ ਉਚਾਈ ਵਾਲਾ ਹਿੱਸਾ। ਦੋਵੇਂ ਯੂਨਿਟ ਟੀਕ ਦੀ ਲੱਕੜ ਵਿੱਚ ਹਨ। ਇਹ ਡੂਕੋ ਪੇਂਟ ਵਿੱਚ ਇੱਕ ਕਿਸਮ ਦਾ ਚਾਕਲੇਟ ਭੂਰਾ ਰੰਗ ਹੈ, ਗੋਲਡਨ ਦੇ ਨਾਲ, ਅਸਲ ਵਿੱਚ ਐਂਟੀਕ ਗੋਲਡਨ ਹਾਈਲਾਈਟਿੰਗ। ਅਤੇ ਇਸ ਬਾਰੇ ਇੱਕ ਹੋਰ ਦਿਲਚਸਪ ਗੱਲ ਇਹ ਹੈ ਕਿ ਇਸ ਵਿੱਚ ਸਾਡੇ ਕੋਲ ਇਨਲੇ ਵਰਕ ਹੈ ਅਤੇ ਇਹ ਲੱਕੜ ਦੀ ਜੜ੍ਹ ਹੈ। ਜੜੀਆਂ ਕਈ ਕਿਸਮਾਂ ਦੀਆਂ ਹੁੰਦੀਆਂ ਹਨ। ਇਹ ਐਮਓਪੀ ਮੋਤੀਆਂ ਦੀ ਮਾਂ ਹੋ ਸਕਦੀ ਹੈ ਜਾਂ ਇਹ ਪੱਥਰ ਦੀ ਜੜੀ ਹੋ ਸਕਦੀ ਹੈ ਅਤੇ ਕਿਤੇ-ਕਿਤੇ ਵੱਖ-ਵੱਖ ਕਿਸਮਾਂ ਦੀਆਂ ਜੜੀਆਂ ਹੁੰਦੀਆਂ ਹਨ ਜੋ ਕਿ ਕੀਤੀਆਂ ਜਾਂਦੀਆਂ ਹਨ, ਪਰ ਮੁੱਖ ਤੌਰ ਤੇ ਅਸੀਂ ਲੱਕੜ ਦੀ ਜੜੀ ਹੁੰਦੀ ਹੈ। ਇਸ ਨੂੰ ਵੱਖ-ਵੱਖ ਹਾਈਲਾਈਟਿੰਗ ਮਿਲੀ ਹੈ ਅਤੇ ਇਸ ਬਾਰੇ ਵਿਲੱਖਣ ਹਿੱਸਾ ਉਹ ਕਰਵ ਹੈ ਜੋ ਸਾਡੇ ਕੋਲ ਪੂਰੀ ਯੂਨਿਟ ਵਿੱਚ ਹਨ। ਜੇ ਬੂਹਾ ਦੇਖੇ, ਤੁਸੀਂ ਦਰਵਾਜ਼ੇ ਤੇ ਕਰਵ ਵੇਖੋਗੇ, ਇੱਥੇ ਤੁਸੀਂ ਕਰਵ ਵੇਖੋਗੇ ਅਤੇ ਇਹ ਸਭ ਤੋਂ ਮੁਸ਼ਕਲ ਭਾਗਾਂ ਵਿੱਚੋਂ ਇੱਕ ਹੈ ਕਿਉਂਕਿ ਵਕਰ ਆਕਾਰ ਵਿੱਚ ਲੱਕੜ ਪ੍ਰਾਪਤ ਕਰਨਾ ਸਭ ਤੋਂ ਵੱਧ ਇੱਕ ਹੈ ਕਲਾਤਮਕ ਕੰਮ ਅਤੇ ਇਹ ਮਾਸਟਰ ਕਾਰੀਗਰਾਂ ਦੁਆਰਾ ਕੀਤਾ ਜਾਂਦਾ ਹੈ ਕਿਉਂਕਿ ਲੱਕੜ ਸਮਤਲ ਹੁੰਦੀ ਹੈ। ਹੁਣ ਜੇ ਤੁਸੀਂ ਲੱਕੜ ਵਿੱਚੋਂ ਇੱਕ ਆਕਾਰ ਪ੍ਰਾਪਤ ਕਰ ਰਹੇ ਹੋ, ਜਾਂ ਤਾਂ ਤੁਹਾਨੂੰ ਇੱਕ ਬਹੁਤ ਮੋਟਾ ਲੱਕੜ ਦਾ ਟੁਕੜਾ ਮਿਲੇਗਾ ਅਤੇ ਬਾਕੀ ਦੀ ਲੱਕੜ ਨੂੰ ਬਰਬਾਦ ਕਰ ਦਿਓ ਅਤੇ ਇਹ ਪੂਰੀ ਬਰਬਾਦੀ ਹੈ। ਪਰ ਉਹ ਪੂਰੀ ਚੀਜ਼ ਕਰਵ ਨੂੰ ਕਿਵੇਂ ਤਿਆਰ ਕਰਦੇ ਹਨ ਅਤੇ ਆਕਾਰ ਨੂੰ ਬਾਹਰ ਕੱਢਦੇ ਹਨ ਜੋ ਉਹਨਾਂ ਕੋਲ ਮਾਸਟਰ ਹੁਨਰ ਹੈ ਅਤੇ ਸਾਰੀ ਨੱਕਾਸ਼ੀ ਵਾਲੀ ਚੀਜ਼, ਭਰਾਈ ਜੜੀ ਚੀਜ਼ ਹੱਥੀਂ ਕੀਤਾ ਜਾਂਦਾ ਹੈ, ਸਥਾਨਕ ਮਾਸਟਰ ਕਾਰੀਗਰਾਂ ਦੁਆਰਾ ਹੱਥ ਨਾਲ ਕੀਤਾ ਜਾਂਦਾ ਹੈ। ਹੱਥਾਂ ਦੀ ਨੱਕਾਸ਼ੀ, ਡਰਾਇੰਗ ਦਾ ਹਿੱਸਾ, ਡਿਜ਼ਾਈਨਿੰਗ ਹਿੱਸਾ, ਉਸ ਤੋਂ ਬਾਅਦ ਫਿਟਿੰਗ, ਪੇਂਟ, ਹਰ ਚੀਜ਼ ਵਿੱਚ ਮਨੁੱਖ ਸ਼ਾਮਲ ਹੁੰਦਾ ਹੈ।
ਤਸੱਲੀ ਲਓ, ਮਸ਼ੀਨਾਂ ਦੁਆਰਾ ਕੁਝ ਵੀ ਨਹੀਂ ਕੀਤਾ ਜਾਂਦਾ ਹੈ, ਸਿਰਫ ਕਟਿੰਗ, ਨੱਕਾਸ਼ੀ, ਚੀਸਲਿੰਗ ਲਈ ਛੋਟੇ ਔਜ਼ਾਰ ਅਤੇ ਇਹ ਯੂਨਿਟ ਬਣਾਉਂਦੇ ਹਨ। ਅਤੇ ਜਦੋਂ ਸਾਡੇ ਕੋਲ ਹੱਥਾਂ ਨਾਲ ਬਣਾਈਆਂ ਚੀਜ਼ਾਂ ਹੁੰਦੀਆਂ ਹਨ, ਤਾਂ ਇਸ ਦਾ ਮਤਲਬ ਹੈ ਕਿ ਕਿਸੇ ਨੇ ਤੁਹਾਡੀ ਪਸੰਦ ਨੂੰ ਬਣਾਉਣ ਲਈ ਸੱਚਮੁੱਚ ਸਖਤ ਮਿਹਨਤ ਕੀਤੀ ਹੈ। ਤੁਹਾਨੂੰ ਕੀ ਪਸੰਦ ਹੈ ਦਾ ਮਤਲਬ ਹੈ ਆਕਾਰ, ਡਿਜ਼ਾਈਨ। ਪਰ ਰੰਗ, ਯੂਨਿਟ ਦੀ ਸਮੁੱਚੀ ਦਿੱਖ ਤੁਹਾਡੀ ਪਸੰਦ ਅਤੇ ਹੋਮ ਡਿਲੀਵਰੀ ਦੇ ਅਨੁਸਾਰ ਹੈ। ਭਾਰਤ ਵਿੱਚ ਜਾਂ ਭਾਰਤ ਤੋਂ ਬਾਹਰ ਪੰਜਾਂ ਦੇਸ਼ਾਂ ਵਿੱਚ ਅਸੀਂ ਪਹਿਲਾਂ ਹੀ ਡਿਲੀਵਰ ਕਰ ਚੁੱਕੇ ਹਾਂ। ਜੇਕਰ ਤੁਸੀਂ ਕਿਸੇ ਹੋਰ ਸਥਾਨ 'ਤੇ ਹੋ ਅਤੇ ਤੁਸੀਂ ਉੱਥੇ ਡਿਲੀਵਰੀ ਚਾਹੁੰਦੇ ਹੋ, ਤਾਂ ਅਸੀਂ ਵੀ ਕੋਸ਼ਿਸ਼ ਕਰਾਂਗੇ ਅਤੇ ਤੁਹਾਡੇ ਸਥਾਨ 'ਤੇ ਪਹੁੰਚਾਵਾਂਗੇ। ਭਾਰਤ ਵਿੱਚ ਅਸੀਂ ਜੰਮੂ ਕਸ਼ਮੀਰ ਤੋਂ ਅੰਡੇਮਾਨ ਤੱਕ, ਗੁਜਰਾਤ ਤੋਂ ਅਰੁਣਾਚਲ ਪ੍ਰਦੇਸ਼ ਦੀ ਟਾਂਗਾ ਘਾਟੀ ਤੱਕ ਬਹੁਤ ਦੂਰ ਸਥਾਨਾਂ ਤੱਕ ਪਹੁੰਚਾਇਆ ਹੈ।
ਟਾਂਗਾ ਬਾਰੇ ਤੁਸੀਂ ਸ਼ਾਇਦ ਨਹੀਂ ਸੁਣਿਆ ਹੋਵੇ, ਅਸੀਂ ਉੱਥੇ ਪਹੁੰਚਾ ਦਿੱਤਾ ਹੈ।
ਹੁਣ ਹੋਰ ਵੇਰਵਿਆਂ ਬਾਰੇ, ਐਨਕਾਂ ਅਜੇ ਫਿੱਟ ਨਹੀਂ ਹਨ। ਗਲਾਸ ਸਾਈਟ ਤੇ ਫਿੱਟ ਹਨ, ਕਿਉਂਕਿ ਆਮ ਤੌਰ ਤੇ ਅਸੀਂ ਇਹ ਪ੍ਰਦਾਨ ਨਹੀਂ ਕਰਦੇ ਹਾਂ।
ਪਰ ਜੇਕਰ ਤੁਸੀਂ ਚਾਹੁੰਦੇ ਹੋ, ਤਾਂ ਅਸੀਂ ਇਸ ਨੂੰ ਬਣਾ ਸਕਦੇ ਹਾਂ ਅਤੇ ਤੁਹਾਡੇ ਸਥਾਨ 'ਤੇ ਪਹੁੰਚਾ ਸਕਦੇ ਹਾਂ।
ਪਰ ਅਸੀਂ ਐਨਕਾਂ ਦੀ ਵਾਰੰਟੀ ਨਹੀਂ ਲੈਂਦੇ, ਕਿਉਂਕਿ ਉਹ ਬਹੁਤ ਨਾਜ਼ੁਕ ਹਨ। ਇਸ ਲਈ ਇੱਕ ਵਾਰ ਜਦੋਂ ਅਸੀਂ ਦਰਵਾਜ਼ਿਆਂ ਤੇ ਐਨਕਾਂ, ਐਨਕਾਂ ਦੇ ਅੰਦਰ ਦੀਆਂ ਅਲਮਾਰੀਆਂ, ਇਹ ਇਕਾਈ ਪੂਰੀ ਹੋ ਜਾਵੇਗੀ। ਮੈਂ ਸਮਝਾਵਾਂਗਾ, ਇਹ ਬਹੁਤ ਸਾਧਾਰਨ ਕੰਮ ਹੈ। ਹਰ ਘਰ ਵਿੱਚ ਦਰਵਾਜ਼ੇ, ਖਿੜਕੀਆਂ ਅਤੇ ਬਹੁਤ ਸਾਰੀਆਂ ਥਾਵਾਂ ਹਨ ਜਿੱਥੇ ਸ਼ੀਸ਼ੇ ਫਿੱਟ ਹਨ।
ਹਰ ਜਗ੍ਹਾ ਤੇ ਕੱਚ ਦੇ ਲੋਕ ਹੁੰਦੇ ਹਨ ਅਤੇ ਉਹ ਆਪਣੇ ਕੰਮ ਨੂੰ ਜਾਣਦੇ ਹਨ। ਇਹ ਬਹੁਤ ਮੁਸ਼ਕਲ ਨਹੀਂ ਹੈ। ਉਹ ਆਸਾਨੀ ਨਾਲ ਪੂਰੀ ਚੀਜ਼ ਨੂੰ ਫਿੱਟ ਕਰਦੇ ਹਨ। ਉਹ ਤੁਹਾਡੀ ਜਗ੍ਹਾ ਤੇ ਆਉਂਦੇ ਹਨ, ਆਕਾਰ ਲੈਂਦੇ ਹਨ, ਗਲਾਸ ਲਿਆਉਂਦੇ ਹਨ ਅਤੇ ਇਸ ਨੂੰ ਫਿੱਟ ਕਰਦੇ ਹਨ।
ਬਹੁਤ ਮੁਸ਼ਕਲ ਨਹੀਂ ਹੈ ਅਤੇ ਬਹੁਤੀ ਲਾਗਤ ਵੱਖਰੀ ਨਹੀਂ ਹੈ, ਕਿਉਂਕਿ ਇਹ ਇੱਕ ਮਿਆਰੀ ਅਭਿਆਸ ਹੈ, ਮਿਆਰੀ ਚੀਜ਼ ਜੋ ਹਰ ਜਗ੍ਹਾ ਉਪਲਬਧ ਹੈ। ਇਸ ਯੂਨਿਟ ਦੇ ਰੰਗ ਬਾਰੇ, ਅਸੀਂ ਇਸ ਨੂੰ ਗੋਲਡ ਰਸ਼ ਕਹਿੰਦੇ ਹਾਂ ਅਤੇ ਇਸ ਨੂੰ ਸੁੰਦਰ ਪੇਂਟ ਅਤੇ ਕਰਵਸੀਅਸ ਡਿਜ਼ਾਈਨ ਦੇ ਨਾਲ ਇਹ ਗੂੜ੍ਹਾ ਹਾਈਲਾਈਟਿੰਗ ਮਿਲੀ ਹੈ ਜੋ ਤੁਸੀਂ ਅੰਦਰ ਦੇਖਦੇ ਹੋ।
ਇਹ ਦਰਵਾਜ਼ੇ ਦਾ ਹਿੱਸਾ ਹੈ ਅਤੇ ਫਿਰ ਸਾਡੇ ਕੋਲ ਇੱਕ ਦਰਵਾਜ਼ਾ ਇਸ ਪਾਸੇ ਹੈ, ਦੂਜਾ ਉਸ ਪਾਸੇ ਹੈ।
ਫਿਰ ਸਾਡੇ ਕੋਲ ਦੋ ਵੱਡੀਆਂ ਅਲਮਾਰੀਆਂ ਹਨ, ਇੱਕ ਇਸ ਪਾਸੇ, ਇੱਕ ਦੂਜੇ ਉੱਤੇ। ਇੱਥੇ ਇੱਕ ਵੱਡਾ ਦਰਾਜ਼, ਇੱਕ ਬਹੁਤ ਡੂੰਘਾ ਦਰਾਜ਼ ਹੈ, ਤੁਸੀਂ ਦੇਖ ਸਕਦੇ ਹੋ। ਮੇਰਾ ਹੱਥ ਜਦੋਂ ਤੱਕ ਕੂਹਣੀ ਦਾ ਹਿੱਸਾ ਅੰਦਰ ਨਹੀਂ ਹੁੰਦਾ। ਫਿਰ ਸਾਡੇ ਕੋਲ ਇੱਕ ਮੱਧ ਦਰਾਜ਼ ਅਤੇ ਹੇਠਾਂ ਇੱਕ ਦਰਾਜ਼ ਹੈ।
ਅਤੇ ਕੁੱਲ ਮਿਲਾ ਕੇ ਕਰੌਕਰੀ ਯੂਨਿਟਾਂ ਵਿੱਚ ਸਭ ਤੋਂ ਵਧੀਆ ਡਿਜ਼ਾਈਨਾਂ ਵਿੱਚੋਂ ਇੱਕ।
ਡਿਜ਼ਾਈਨ ਬਹੁਤ ਜ਼ਿਆਦਾ ਹਨ ਅਤੇ ਇਹ ਸੀਮਤ ਨਹੀਂ ਹੈ, ਕਿਉਂਕਿ ਅੱਜਕੱਲ੍ਹ ਸਾਡੇ ਕੋਲ ਹੈ ਅਤੇ ਤੁਸੀਂ ਇੱਕ ਤੇ ਜਾਓ, ਇਸ ਨੂੰ ਇੱਕ ਪ੍ਰੋਂਪਟ ਦਿਓ।
ਇਸ ਨੂੰ ਦੱਸੋ ਕਿ ਮੈਨੂੰ ਅਜਿਹਾ ਕੁਝ ਚਾਹੀਦਾ ਹੈ, ਇਹ ਰੰਗ ਅਤੇ ਇਹ ਆਕਾਰ ਅਤੇ ਇਹ ਆਕਾਰ, ਇਹ ਡਿਜ਼ਾਈਨ। ਇਹ ਤੁਹਾਨੂੰ ਕਈ ਚਿੱਤਰਾਂ ਨੂੰ ਸੁੱਟ ਦੇਵੇਗਾ।
ਇਸ ਲਈ ਡਿਜ਼ਾਈਨ ਬੇਅੰਤ ਹਨ ਅਤੇ ਅਸੀਂ ਇਸ ਨੂੰ ਬਣਾ ਰਹੇ ਹਾਂ। ਅਸੀਂ ਹਾਲ ਹੀ ਵਿੱਚ ਕਈ ਯੂਨਿਟ ਬਣਾਏ ਹਨ ਜੋ ਡਿਜ਼ਾਈਨ ਤੋਂ ਹਨ।
ਆਰਟੀਫਿਸ਼ੀਅਲ ਇੰਟੈਲੀਜੈਂਸ ਡਿਜ਼ਾਈਨ ਬਣਾਉਂਦੀ ਹੈ ਅਤੇ ਅਸੀਂ ਇਸ ਨੂੰ ਹਕੀਕਤ ਵਿੱਚ ਬਦਲਦੇ ਹਾਂ।
ਅਸੀਂ ਇਸ ਨੂੰ ਇੱਕੋ ਰੰਗਾਂ ਵਿੱਚ ਕਰ ਰਹੇ ਹਾਂ, ਹਾਲਾਂਕਿ ਹਮੇਸ਼ਾ ਥੋੜ੍ਹਾ ਜਿਹਾ ਫਰਕ ਹੁੰਦਾ ਹੈ, ਕਿਉਂਕਿ ਅਜੇ ਵੀ ਇੰਨਾ ਸਮਾਰਟ ਨਹੀਂ ਹੈ ਕਿ ਉਹ ਵਧੀਆ ਚੀਜ਼ਾਂ ਨੂੰ ਚੁਣ ਸਕੇ।
ਜਿਵੇਂ ਕਿ ਇੱਕ ਯੂਨਿਟ ਵਿੱਚ ਕੁਝ ਅਜਿਹਾ ਡਿਜ਼ਾਈਨ ਕਰਦਾ ਹੈ ਜਿੱਥੇ ਇਸ ਦੇ ਬਾਹਰ ਬਹੁਤ ਹੀ ਤਿੱਖੇ, ਬਹੁਤ ਨੁਕੀਲੇ ਡਿਜ਼ਾਈਨ ਹੁੰਦੇ ਹਨ ਅਤੇ ਇਹ ਵਿਹਾਰਕ ਨਹੀਂ ਹੈ, ਇਹ ਕਿਸੇ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਇਸ ਲਈ ਇਹਨਾਂ ਚੀਜ਼ਾਂ ਨੂੰ ਕ੍ਰਮਬੱਧ ਕੀਤਾ ਜਾਂਦਾ ਹੈ ਅਤੇ ਅਸੀਂ ਅੰਤਿਮ ਡਿਜ਼ਾਈਨ ਬਣਾਉਂਦੇ ਹਾਂ।
ਤੁਸੀਂ ਜੋ ਡਿਜ਼ਾਈਨ ਚੁਣ ਸਕਦੇ ਹੋ, ਆਕਾਰ ਤੁਸੀਂ ਚੁਣ ਸਕਦੇ ਹੋ, ਰੰਗ ਤੁਹਾਡੀ ਪਸੰਦ ਹੈ। ਜਿੱਥੇ ਤੁਸੀਂ ਭਾਰਤ ਵਿੱਚ ਜਾਂ ਭਾਰਤ ਤੋਂ ਬਾਹਰ ਡਿਲੀਵਰੀ ਚਾਹੁੰਦੇ ਹੋ, ਅਸੀਂ ਇਸ ਦਾ ਧਿਆਨ ਰੱਖਦੇ ਹਾਂ ਅਤੇ ਹਜ਼ਾਰਾਂ ਆਈਟਮਾਂ ਜੋ ਅਸੀਂ ਪਹਿਲਾਂ ਹੀ ਡਿਲੀਵਰ ਕਰ ਚੁੱਕੇ ਹਾਂ ਵੈਬਸਾਈਟ ਦੇ ਪ੍ਰਸ਼ੰਸਾ ਪੱਤਰ ਭਾਗ ਵਿੱਚ ਹਨ। ਤੁਸੀਂ ਇਸ ਨੂੰ ਬਿਸਤਰੇ, ਡਾਈਨਿੰਗ, ਸੋਫੇ, ਕਰੌਕਰੀ ਯੂਨਿਟਾਂ, ਵੱਡੀਆਂ ਅਲਮਾਰੀਆਂ, ਮੰਦਰਾਂ, ਪਾਰਟੀਸ਼ਨ ਸਕਰੀਨਾਂ ਅਤੇ ਝੂਲਿਆਂ ਤੋਂ ਲੈ ਕੇ ਸਭ ਕੁਝ ਦੇਖ ਸਕਦੇ ਹੋ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਅਤੇ ਵੱਖ-ਵੱਖ ਚੀਜ਼ਾਂ, ਜਿਵੇਂ ਕਿ ਕਦੇ-ਕਦੇ
ਇੱਕ ਬਹੁਤ ਹੀ ਵੱਖਰਾ ਦਿਖਾਈ ਦੇਣ ਵਾਲਾ ਪੈਡੈਸਟਲ ਜਾਂ ਬਹੁਤ ਵੱਖਰਾ ਦਿਖਾਈ ਦੇਣ ਵਾਲਾ ਕੋਰੀਅੰਥਨ ਡਿਜ਼ਾਈਨ, ਇੱਕ ਸਟੂਲ ਡਿਜ਼ਾਈਨ, ਕੁਝ ਕਿਤਾਬਾਂ ਦੀ ਸ਼ੈਲਫ ਜਾਂ ਕਿਸੇ ਕਿਸਮ ਦਾ ਡਿਸਪਲੇ ਰੈਕ। ਬਹੁਤ ਵੱਖਰੇ ਡਿਜ਼ਾਈਨ ਜੋ ਅਸੀਂ ਬਣਾਏ ਹਨ ਅਤੇ ਸਫਲਤਾਪੂਰਵਕ ਪ੍ਰਦਾਨ ਕੀਤੇ ਹਨ। ਆਰਸਨ ਇੱਕ ਅੰਤਰਰਾਸ਼ਟਰੀ ਟ੍ਰੇਡਮਾਰਕ ਹੈ ਅਤੇ ਸਭ ਤੋਂ ਵਧੀਆ ਹਿੱਸਾ ਜੋ ਤੁਸੀਂ ਸਾਡੇ ਤੋਂ ਪ੍ਰਾਪਤ ਕਰਦੇ ਹੋ, ਉਹ ਹੈ ਫੈਕਟਰੀ ਕੀਮਤ ਤੇ ਬ੍ਰਾਂਡੇਡ ਉਤਪਾਦ, ਕਿਉਂਕਿ ਅਸੀਂ ਇਸ ਨੂੰ ਸਿੱਧੇ ਤੁਹਾਡੇ ਸਥਾਨ ਤੇ ਪਹੁੰਚਾ ਰਹੇ ਹਾਂ। ਕੋਈ ਏਜੰਟ ਨਹੀਂ, ਕੋਈ ਵਪਾਰੀ ਨਹੀਂ, ਕੋਈ ਕਮਿਸ਼ਨ ਵਿਅਕਤੀ ਨਹੀਂ। ਵਧੀਆ ਕੀਮਤਾਂ ਅਤੇ ਵਧੀਆ ਕੁਆਲਿਟੀ
ਅਤੇ ਪਸੰਦ ਵਾਲਾ ਫਰਨੀਚਰ ਜੋ ਤੁਹਾਡੀ ਪਸੰਦ ਦਾ ਹੈ। ਇਸ ਲਈ ਸਾਨੂੰ ਦੱਸੋ ਕਿ ਤੁਸੀਂ ਕੀ ਚਾਹੁੰਦੇ ਹੋ, ਵੈਬਸਾਈਟ ਜਾਂ ਇੰਟਰਨੈਟ ਤੋਂ ਚੁਣੋ।
ਸਾਨੂੰ ਦੱਸੋ ਕਿ ਤੁਸੀਂ ਕਿਹੜੀਆਂ ਤਬਦੀਲੀਆਂ ਚਾਹੁੰਦੇ ਹੋ। ਆਪਣੀ ਥੀਮ ਦੇ ਅਨੁਸਾਰ ਫੈਸਲਾ ਕਰੋ, ਤੁਹਾਡੇ ਅੰਦਰੂਨੀ ਅਨੁਸਾਰ, ਤੁਹਾਡੀ ਪਸੰਦ ਦੇ ਅਨੁਸਾਰ ਅਸੀਂ ਇਸ ਨੂੰ ਬਣਾਵਾਂਗੇ ਅਤੇ ਫੈਕਟਰੀ ਕੀਮਤ ਤੇ ਤੁਹਾਡੇ ਸਥਾਨ ਤੇ ਪਹੁੰਚਾਵਾਂਗੇ। ਨੰਬਰ ਇੱਥੇ ਹੈ, ਕਿਰਪਾ ਕਰਕੇ ਸਾਡੇ ਨਾਲ ਸੰਪਰਕ ਕਰੋ। ਧੰਨਵਾਦ, ਫਿਰ ਕਦੇ ਨਹੀਂ।